ਬਾਬਾ ਜੀ ਬਹੁਤ ਗਿੱਲੇ ਹੋ ਗਏ ਜੀ ਸਾਰੇ। Welcome back guys, hope ਤੁਸੀਂ ਸਾਰੇ ਠੀਕ ਹੋ। ਮੈਂ ਤੁਹਾਡਾ ਆਪਣਾ ਗੋਲਡੀ ਗਿੱਲ। ਅੱਜ ਅਸੀਂ ਚੱਲੇ ਆਂ ਜੀ rarasahib, ਟਰਾਲੀ ਲੈ ਕੇ, ਸੰਗਤ ਲੈ ਕੇ ਹਨਾ ਜੀ। ਬਈ ਕਹਿੰਦੇ ਮੀਂਹ ਬਹੁਤ ਆ ਗਿਆ ਸੀਗਾ ਤੇ ਅਸੀਂ ਟਰਾਲੀ ਨਾ ਗੁਰੂ ਘਰ ਲੈ ਕੇ ਆ ਗਏ ਸੀਗੇ ਸ਼ੈੱਡ ਥੱਲੇ, ਤੇ ਪਾਣੀ ਪੂਣੀ ਅੰਦਰ। ਓਏ ਗੱਦੇ ਦਾ ਸਿੱਟੋ, ਓਏ ਗੱਦੇ ਸਿੱਟਣੇ ਆ ਜੇ ਵਿੱਚ, ਉਹ ਗੱਦੇ ਸਿੱਟੋ ਗੱਦੇ। ਤੇ ਬਈ ਹੁਣ ਸਾਰਾ ਕਾਗਜ਼ ਆ ਯਾਰ ਦੁਬਾਰਾ ਖੋਲਿਆ, ਸਾਈਡਾਂ ਤੇ ਨਹੀਂ ਸੀਗਾ ਪਹਿਲਾਂ, ਕੱਲਾ ਸੈਂਟਰ 'ਚ ਸੀਗਾ, ਹੁਣ ਅਸੀਂ ਸਾਈਡਾਂ ਤੇ ਕੀਤਾ ਸਾਰਾ। ਤੇ ਬਾਕੀ ਸੈੱਟ ਆ ਸਿਸਟਮ ਹਨਾ। ਤੇ ਸੁਖਚੈਨ ਕੇ ਘਰੇ ਸਾਰੀ ਸੰਗਤ ਹੈਗੀ ਆ, ਘਰੇ ਨੇ ਨਾ ਸਾਰੇ ਜਣੇ। ਤੇ ਬਈ ਹੁਣ ਜਵਾਕਾਂ ਦਾ ਆਪਾਂ ਗੱਦੇ ਗੁੱਦੇ ਵਿੱਚ ਸਿਟਾ ਕੇ ਬਈ ਸੈੱਟ ਦੇ ਸੈੱਟ ਦੇ ਕਰਦੇ ਬਈ ਸੈੱਟ ਸਾਰੀ, ਠੀਕ ਆ। ਮੀਂਹ ਫੇਰ ਆ ਗਿਆ ਯਾਰ। ਆ ਟਰੈਕਟਰ ਕੀ ਬਾਹਰ ਕੱਢੀ ਉਹ ਸੈੱਟ ਤੋਂ, ਫੇਰ ਵੀ ਆ ਗਿਆ। ਉਹ ਜੀ ਜੱਸੀ
ਇਧਰੋਂ ਫੜ ਕੇ ਰੱਖ ਥੋੜੀ ਜਿਹੀ।
ਹੁਣ ਇੱਧਰਲੇ ਸਾਈਡ 'ਚ ਪਾਉਣ ਲੱਗਿਆ ਟਰਾਲੀ, ਮੀਂਹ ਆ ਗਿਆ ਬਹੁਤ ਤੇਜ਼ ਯਾਰ, ਪਤਾ ਨਹੀਂ ਕੀ ਚਾਹੀਦਾ ਰੱਬ ਨੂੰ, ਖਨੀ ਠੰਡੇ ਚੰਗੇ ਲਈ ਕਰ ਰਿਹਾ ਰੱਬ ਕਨੀ। ਜੀ ਬਾਬਾ ਜੀ ਰੈਡੀ ਆ ਜੀ ਸਾਰਾ ਕੰਮ ਤੇ ਸਟਾਰਟਿੰਗ ਚੱਲੇ ਜੀ।
A few moments later.
ਕੀ ਕਰਨਾ? ਸਪੀਕਰ ਖਰਾਬ ਹੋ ਗਿਆ ਜੀ, ਉੱਤੋਂ ਤਾਰਾਂ ਬੈਟਰੀ ਕੋਲੋਂ ਜੁੜ ਗਈਆਂ ਤੇ ਸਪੀਕਰ ਬੰਦ ਹੋ ਗਏ ਚੱਲਣ। ਸੁੱਚ ਮੱਚ ਗਈ ਅੱਜ। ਤੇ ਆਲਮਗੀਰ ਸਾਹਿਬ ਪਹੁੰਚ ਗਏ, ਉੱਥੋਂ ਤੇਲ ਪਾਉਣ ਲੱਗਿਆ ਜੀ ਆਲਮਗੀਰ ਸਾਹਿਬ। ਰਿਲਾਇੰਸ ਵਾਲਿਆਂ ਦੇ ਰੁਕਿਆ ਬਾਈ, ਰਿਲਾਇੰਸ ਵਾਲਿਆਂ ਦੇ। ਸੁੱਖੀ ਹੁਣੀ ਰੀਲ ਬਣਾਉਣ ਲੱਗ ਗਏ।
ਰੀਲ ਰੀਲ ਭਰਦੀ ਆ ਨਾ। ਹਾਂ,
ਉਹਦੀ ਲੰਗਰ ਲੱਗਿਆ ਹੋਇਆ ਜੀ, ਇਹ ਇੱਕ ਮੁੰਡੇ ਲੱਗ ਗਏ, ਉੱਧਰ ਵੀ ਲੰਗਰ ਚੱਲ ਰਿਹਾ ਜੀ। ਬਰਸੀ ਕਹਿੰਦੇ ਚੱਲਦੀ ਆ ਤਾਂ ਕਰਕੇ ਲੰਗਰ ਚੱਲ ਰਿਹਾ। ਵਾਹ ਜੀ ਵਾਹ।
ਪਹੁੰਚ ਗਏ ਜੀ ਕਹਿੰਦੇ ਆਹੋ ਗਾਂ ਦਰਬਾਰ ਸਾਹਿਬ ਆ। ਲੋ ਜੀ ਕਹਿੰਦੇ ਲੰਗਰ ਲੱਗਿਆ ਹੋਇਆ ਜੀ। ਉਹ ਚੱਕ ਜੀ ਲੰਗਰ ਕਹਿੰਦੇ ਤੁਸੀਂ ਕਹਿੰਦੇ ਪਹੁੰਚ ਗਏ। ਬਹੁਤ ਜ਼ਿਆਦਾ ਟ੍ਰੈਫਿਕ ਆ ਜੀ। ਤੇ ਬਾਈ ਹੁਣੀ ਆਪਣੇ ਥੱਲੇ ਤੇ ਚਾਚਾ ਜੀ ਵੀ।
ਆਏਂ ਕਰਦਾ ਮੈਂ ਫਿਰ ਟਰੈਕਟਰ ਉੱਤੇ ਕਿਤੇ ਸੰਗਤ ਲੱਗ ਵਿੱਚ ਹੀ ਲਾ ਲਿਓ, ਵਿੱਚੇ ਲੈ ਜੀ ਲਾ ਬੱਤੀ ਲਾ ਲਿਓ, ਕਾਪੀ ਕੱਢ ਲਾਂਗੇ ਟਰੈਕਟਰ ਦੇ ਘਰੇ। ਅੱਛਾ,
ਠੀਕ ਆ ਜੀ, ਓਕੇ ਓਕੇ ਵੀਰੇ।
ਸੀਟੀ ਨਹੀਂ ਲਾਉਂਦੀ। ਉਹ ਮੈਂ ਕਹਿੰਦਾ ਮੈਂ ਉਰੇ ਪਰੇ ਕਢਾ ਲੈਣਾ ਨਹਿਰ ਤੇ ਜਾ ਕੇ, ਮੈਂ ਬਾਅਦ ਚ ਮੱਥਾ ਟੇਕ ਲੂੰਗਾ।
ਉਹਨਾਂ ਦੀ ਹਾਜ਼ਰੀ ਭਰਾਵਾਂਗਾ। ਤੁਹਾਨੂੰ ਥੋੜਾ ਟਾਈਮ ਹੋਰ ਵੇਟ ਕਰਨੀ ਪੈਣੀ ਹੈ ਕਿਉਂਕਿ ਦੀਵਾਨ ਦਾ ਸਮਾਂ ਹਫ਼ਤਾਵਾਰੀ ਦੀਵਾਨ ਹਰੇਕ ਐਤਵਾਰ ਦਾ ਦੀਵਾਨ ਸਜਦਾ, ਸੰਗਤਾਂ ਬੜੀ ਆਸ ਤੇ ਲਵਾ ਕੇ ਬਾਬਾ ਜੀ ਤੋਂ ਸਨਮਾਨ ਕਰਵਾਉਣ ਜਾਵਾਂਗਾ।
ਕਰਨ ਲੱਗ ਗਿਆ।
ਜਿਹੜੇ ਜਥੇ ਹਾਜ਼ਰੀ ਭਰਨੀ ਚਾਹੁੰਦੇ ਨੇ ਤੇ ਸਟੇਜ ਤੇ ਹਾਜ਼ਰੀ ਭਰਨੀ ਹੈ।
ਆ ਨਵਾਂ ਬਣਿਆ ਜੀ ਲੰਗਰ ਹਾਲ, ਇਹ ਲੰਗਰ ਹਾਲ ਨਵਾਂ ਬਣਿਆ ਜੀ, ਬਹੁਤ ਵਧੀਆ ਬਣਾਤਾ ਜੀ। ਅੰਮ੍ਰਿਤਸਰ ਵਾਂਗੂ ਜ਼ਿਆਦਾ ਵਧੀਆ ਬਣਾਤਾ ਇਹਨਾਂ ਨੇ ਦਰਬਾਰ ਸਾਹਿਬ। ਬਈ ਹੁਣ ਅਸੀਂ ਲੰਗਰ ਛਕ ਕੇ ਹੋ ਗਏ ਸੀਗੇ ਫਰੀ ਤੇ ਉੱਪਰ ਆ ਗਏ ਸੀ ਲੰਗਰ ਹਾਲ ਦੇ ਉੱਪਰ ਹੀ ਖੜੇ ਆ ਅਸੀਂ ਹੁਣ। ਬਈ ਲੰਗਰ ਹਾਲ ਬਹੁਤ ਵਧੀਆ ਬਣਾਤਾ ਇਹਨਾਂ ਨੇ। ਅੰਦਰੋਂ ਸੈੱਡ ਆ ਜਾਣੀ ਉੱਪਰ, ਇਹ ਲੈਂਟਰ ਤੇ ਨਹੀਂ ਹੈਗਾ, ਜਾਣੀ ਬਾਹਰੋਂ ਬਹੁਤ ਵਧੀਆ ਬਣਾਇਆ ਹੋਇਆ ਇਹਨਾਂ ਨੇ। ਲੋ ਜੀ ਮੁੰਡੇ ਆਪਣੇ ਹੋ ਗਏ ਗਾਂਹ ਪਕੌੜਿਆਂ ਲਈਏ, ਭੱਜ ਕੇ ਗਾਂਹ ਚਲੇ ਗਏ ਮੇਰੇ ਤੋਂ, ਗਾਂਹ ਚਲੇ ਗਏ ਮੁੰਡੇ। ਓਹੋ ਕੈਮਰੇ ਮੂਹਰੇ ਪਾਣੀ ਆ ਗਿਆ ਯਾਰ। ਉਹ ਬਾਜੀ ਵਾ ਲੈ ਆਇਆ ਕਹਿੰਦਾ ਮੁੰਡਾ ਪਕੌੜੇ। ਉਹ ਮੁੰਡੇ ਬੈਠੇ ਆ ਜੀ ਇਕੱਲੇ, ਮਿਲਿਆ ਨੀ। ਓਏ ਸੁੱਕੈਨ ਉਹਦੇ ਖਵਾ ਜੱਸੀ ਓਏ।
A few moments later.
ਬਈ ਆ ਦੇਖਾ ਤਿੰਨ ਪੀ ਗਿਆ, ਹੁਣ ਚੌਥੀ ਪੀਣ ਲੱਗਿਆ, ਹੁਣ ਲੰਘਦੀ ਨੀ ਹੈਗੀ ਉਹ ਤੋਂ।
ਹੁਣ ਕਹਿੰਦਾ ਫੜ ਲਓ ਕੋਈ ਹਨਾ।
ਉਹ ਦੇਖੋ ਤੀਜੀ ਲੰਘਦੀ ਨੀ ਹੈਗੀ ਹੁਣ, ਹੁਣ ਮੂੰਹ ਲੁਕਾਉਂਦਾ ਪਿਆ ਇਹ ਬਈ ਸੁੱਖੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ।
ਮੇਰੇ ਇੱਕ ਹੋਰ ਹੱਥ ਚ
ਹੁਣ ਦੇਖੋ ਇਹ ਦੇਖੋ ਆ ਤਿੰਨ ਤਾਂ ਪੀ ਗਿਆ, ਚੌਥੀ ਨੀ ਲੰਘਦੀ ਹੈਗੀ ਬਾਈ ਤੋਂ।
ਏ ਆ ਗਿਆ ਕਹਿੰਦੇ ਆ ਗਿਆ ਜਾਜਰਾ ਦਾ ਮਿੱਠਾ।
ਲੰਘਦੀ ਨੀ। ਚਾਹ ਦੇ ਪਕੌੜੇ ਜਾ ਕੇ ਅੜਿਆ ਬਈ ਅਜੇ।
A few moments later.
ਆਹ ਦੇਖੋ ਜੀ, ਗੱਡੀ ਫਸ ਗਈ ਜੀ, ਕਹਿੰਦੇ ਕੱਢਣ ਲੱਗੇ ਹੋਏ ਟਰਾਲੇ ਉਹਦੇ ਨਾਲ। ਤੇ ਆਪਣਾ ਟਰੈਕਟਰ ਮਿਲਦਾ ਨਹੀਂ ਪਿਆ, ਸੁੱਖੀ ਦੇ ਡੈਡੀ ਨੇ ਪਤਾ ਨਹੀਂ ਕਿੱਥੇ ਲਾਦਾ ਟਰੈਕਟਰ ਹੀ। ਤੇ ਉਹ ਦੇਖੋ ਜੀ, ਕੱਢਣ ਲੱਗੇ ਹੋਏ ਆ। ਮਿਲ ਗਿਆ, ਮਿਲ ਗਿਆ ਉਧਰ ਆ। ਚਲੋ ਫਿਰ ਆਪਾਂ ਗਲਤ ਫਿਰਦੇ ਆ। ਆਹ ਦੇਖੋ, ਗੱਲ ਕਰਨ ਲੱਗਿਆ ਹੋਇਆ ਜੀ ਆਹ ਆਪਣੇ ਗੱਡੀ। ਚਲੋ ਬੈਠੋ ਟਰੈਕਟਰ 'ਚ, ਕਹਿ ਹੀ ਆ ਤੈਨੂੰ ਰੋਕੇ। ਲੋ ਸੰਗਤ ਜੀ, ਵਾਪਸੀ ਆ ਇਹ ਸਾਡੀ ਵਾਪਸੀ ਜੀ। ਮੀਂਹ 'ਚ ਸਾਰੇ ਗਿੱਲੇ ਹੋ ਗਏ ਜੀ ਅਸੀਂ। ਆਹ ਛਤਰੀ ਰੱਖੀ ਹੋਈ ਆ ਜੀ ਕੋਲੇ, ਤੇ ਪਿੱਛੇ ਵੀ ਸਾਰਾ ਗਿੱਲਾ ਹੀ ਹੋਇਆ, ਮੀਂਹ ਪੈਂਦਾ ਹੀ ਹੋਇਆ। ਘੱਟੋ ਘੱਟ ਘੰਟਾ ਹੋ ਗਿਆ ਸਾਨੂੰ ਤੁਰਿਆਂ ਨੂੰ ਉੱਥੋਂ। ਆ ਖੋਲ ਯਾਰ, ਆਪਣਾ ਫਿਕਰ ਲਿਆ। ਲੋ ਬਾਬਾ ਜੀ, ਬਹੁਤ ਗਿੱਲੇ ਹੋ ਗਏ ਜੀ ਅਸੀਂ ਸਾਰੇ ਜਣੇ।
ਆਹ ਸਕੂਟਰ ਤੇ ਆ।
ਬਾਈ ਢੂਈ ਸਾਰੀ ਗਿੱਲੀ ਹੋ ਗਈ।
ਦੂਸਰੀ ਨਹਿਰ ਪਾਰ ਕਰਕੇ ਆ, ਮੈਂ ਰਸਤੇ ਨਹੀਂ ਨਾਲ ਹੱਥ ਦੇ ਗੋਲਡੀ। ਹੈਂ।
Two hours later.
ਲੋ ਜੀ ਕਹਿੰਦੇ ਮਿੱਤਰੋ, ਕਹਿੰਦੇ ਘਰੇ ਆ ਗਏ ਸੀਗੇ, ਚਾਹ ਚੂ ਪੀ ਕੇ ਕਹਿੰਦੇ ਹੁਣ ਰੱਖਣ ਚੱਲੇ ਆ ਗੱਦੇ ਅਸੀਂ। ਕਹਿੰਦੇ ਬਾਬਿਓ ਅਸੀਂ ਬਹਿ ਗਏ ਟਰਾਲੀ 'ਚ, ਮੀਂਹ ਹਜੇ ਵੀ ਨਹੀਂ ਹਟਦਾ ਹੈਗਾ, ਪਈ ਜਾਂਦਾ ਮੀਂਹ ਬਾਈ, ਸਿਰਾ ਹੋਇਆ ਪਿਆ ਕੰਮ। ਤੇ ਕੀ ਕਹਿੰਦੇ ਹੁੰਦੇ ਆ, ਚਲੋ ਜੀ ਨਹੀਂ, ਹੁਣ ਪਹਿਲਾਂ ਆਪਾਂ ਗੱਦੇ ਰੱਖ ਕੇ ਆਉਂਦੇ ਆ, ਗੱਦੇ ਰੱਖ ਕੇ ਫਿਰ ਗੁਰਦੁਆਰੇ ਆਪਾਂ ਟਰਾਲੀ ਲੈ ਕੇ ਆਵਾਂਗੇ, ਫਿਰ ਆ ਸਾਰਾ ਥੱਲੇ।
ਹਟਣਾ ਹੀ ਨਹੀਂ, ਹਟਣਾ ਹੀ ਨਹੀਂ। ਟਰਾਲੀ ਲਾਉਣ ਚੱਲਾਂਗੇ। ਆ ਗਿਆ।
The next day.
ਹਾਂਜੀ ਬਾਬੇ, ਉਹ ਅੱਜ ਹੈਗਾ ਦੂਜਾ ਦਿਨ ਤੇ ਅੱਜ ਅਸੀਂ ਆਏ ਹੋਏ ਆ ਬਾਬੇ ਜੀ ਦਰਬਾਰ ਸਾਹਿਬ ਗੁਰਦੁਆਰਾ ਆਪਣੇ ਪਿੰਡ ਜੀ। ਤੇ ਤੁਹਾਨੂੰ ਪਤਾ ਹੀ ਆ ਹੁਣ ਬਾਬਾ ਸ੍ਰੀ ਚੰਦ ਜੀ ਦਾ ਜਨਮ ਦਿਹਾੜਾ ਆ ਰਿਹਾ ਤੇ ਅਸੀਂ ਸਜਾਵਟ ਕਰ ਰਹੇ ਸੀਗੇ ਸਾਰੇ ਮੁੰਡੇ ਰਲ ਕੇ। ਸਾਰੇ ਮੁੰਡੇ ਦਾ ਕਿੱਥੇ ਬਈ, ਆਪਾਂ ਅਸੀਂ ਚਾਰ ਜਣੇ ਹੀ ਆ। ਤੇ ਆ ਸਾਰਾ ਸਜਾਵਟ ਹੁਣ ਅਸੀਂ ਕਰਨ ਲੱਗੇ ਹੋਏ ਆ, ਹਜੇ ਇੰਨੀ ਕੀ ਹੋਈ ਆ।
A few moments later.
ਲੋ ਜੀ ਮਿੱਤਰੋ, ਅੱਧੀ ਤੋਂ ਅੱਧ ਅਸੀਂ ਸਜਾਵਟ ਕਰ ਚੁੱਕੇ ਆ। ਠੀਕ ਆ ਜੀ। ਆ ਸੁੱਖੀ ਬਾਈ ਹੁਣੀ ਕੋੜੀ ਚੜੇ ਹੋਏ ਨੇ ਤੇ ਅਸੀਂ ਥੱਕ ਗਏ ਬਈ। ਹੁਣ ਸਾਨੂੰ ਇੰਨੇ ਕੁ ਨੂੰ ਯਾਰ ਬਈ ਕਾਫੀ ਟਾਈਮ ਲੱਗ ਗਿਆ ਸਾਨੂੰ ਕਰਦਿਆਂ ਨੂੰ ਸਜਾਵਟ। ਆਹ ਲਾਏ, ਠੀਕ ਆ ਜੀ, ਹਾਰ ਜੇ। ਤੇ ਫਿਰ ਬਾਅਦ ਚੋਂ ਆਹ ਲਾਈਨ ਜੀ ਲਾਤੀ ਅਸੀਂ ਉਧਰ ਨੂੰ। ਇਹ ਸਾਡੇ ਕੋਲ ਸਮਾਨ ਘੱਟ ਸੀਗਾ ਤਾਂ ਕਰਕੇ ਅਸੀਂ ਇੰਨਾ ਕੀ ਕੀਤਾ ਯਾਰ। ਆਹ ਇਕੱਠੇ ਜੇ ਹੋ ਗਏ ਬਾਈ, ਕਾਕੂ ਲੋਡ ਕਰੋ ਯਾਰ ਉਹਨੂੰ।
ਕਿਹੜੇ?
ਉਹ ਇਕੱਠੇ ਹੋ ਗਏ, ਉਹ ਦੇਖੋ, ਉਹ ਨਾਲ ਦੇ ਨੂੰ ਕਰਦੇ। ਠੀਕ ਆ। ਤੇ ਆ ਹੁਣ ਖਲਾਰਾ ਜਿਹਾ ਪੈ ਗਿਆ ਆ, ਜਿਹੜੇ ਮਾੜੇ ਮੋਟੇ ਝੁੰਮਰ ਜਾਂ ਮਰ ਜਾਏ ਦੇਖਦੇ ਆ ਅਸੀਂ ਕਿੱਥੇ ਲਾਉਂਦੇ ਆ। ਪੈ ਗਈ ਸਜਾਵਟ ਫਿਰ।
ਬਾਈ ਬਹੁਤ ਮਿਹਨਤ ਕੀਤੀ ਆ ਯਾਰ ਬਾਈ, ਅੱਧੋ ਵੱਧ ਬਾਈ ਇਹ ਆਹ ਮੁੰਡੇ ਨੇ ਹੀ ਲਾਇਆ ਫੁੱਲ।
ਪੰਜ ਸਮੋਸੇ ਖਾਓ।
ਤੇ ਹੁਣ ਇਹਨੂੰ ਆਪਾਂ ਪੰਜ ਸਮੋਸੇ ਖਵਾਉਣੇ ਆ। ਨਹੀਂ, ਪੰਜ ਸਮੋਸੇ ਖਵਾਉਣੇ ਆ ਘੱਟੋ ਘੱਟ।
ਜਵਾਨ ਰਹੀ ਫਿਰ।
ਆਹ ਲੈ ਬਾਈ ਗੱਲ, ਹਾਂ ਹੁਣੇ ਹੀ ਖਵਾਊਂ, ਹੁਣੇ ਹੀ ਖਵਾਊਂ ਬਾਈ, ਹੁਣੇ ਹੀ।
ਖਵਾਏਗਾ? ਮੁੱਕਰ ਜਾਣਾ ਇਹਨੇ।
ਕੰਮ ਕੰਮ ਦੀ ਸਮਾਪਤੀ ਕਰ ਦੂੰ।
ਇਹ ਕੱਢ ਦੀ, ਇਹ ਕੱਢ ਦੀ ਹੁਣ।
ਆ ਬਹਿ ਗਿਆ ਫੇਰ, ਕਦੇ ਪਹਿਲਾਂ ਉੱਥੇ ਬਹਿ ਜਾਂਦਾ, ਫਿਰ ਇੱਥੇ ਬਹਿ ਜਾਂਦਾ, ਇਹਦਾ ਪਤਾ ਨਹੀਂ ਲੱਗਦਾ ਕੁਛ।
ਉਹ ਕੱਲਾ ਹੀ ਲੱਗਿਆ ਹੋਇਆ।
ਉਹ ਮੁੰਡਾ ਮਿਹਨਤੀ ਆ ਬਾਈ ਉਹ ਵੀ ਯਾਰ। ਇਹ ਮੁਗਲੂ ਆ ਜੀ, ਮਗਲੂ, ਪਿੰਡ ਦਾ ਮਗਲੂ ਆ ਇਹ। ਨਹੀਂ ਜਿਵੇਂ ਅਹ, ਕੀ ਕਹਿੰਦੇ ਹੁੰਦੇ ਆ ਉਹਨੂੰ, ਜੰਗਲ ਦੇ ਵਿੱਚ ਹੁੰਦਾ ਨਹੀਂ ਉਹ ਦੂਜਾ ਵਿੱਚ ਜਿਹੜਾ ਹੁੰਦਾ ਮੋਗਲੀ, ਉਹ ਮੋਗਲੀ ਆ ਇਹ। ਇਹ ਜੰਪ ਜੰਪ ਬਹੁਤ ਮਾਰਦਾ। ਤੇ ਬਾਈ ਤਿੰਨ ਚਾਰ ਦਿਨ ਹੋਏ ਸੀ ਮੀਂਹ ਪੈਂਦਿਆਂ ਨੂੰ। ਮੌਸਮ ਹਜੇ ਵੱਜੇ ਹੋਣੇ ਘੱਟੋ ਘੱਟ ਪੰਜ ਕੁ ਵੱਜੇ ਹੋਣੇ ਆ, ਮੌਸਮ ਸਾਫ਼ ਹੋ ਗਿਆ ਹਜੇ ਵੀ, ਪਰ ਬੱਦਲ ਜਿਹੇ ਹੈਗੇ ਆ, ਪਰ ਧੁੱਪ ਨਿਕਲ ਆਈ ਬਾਈ।
ਫੇਰ ਹੋ ਗਿਆ ਬੱਦਲ।
ਹਾਂ, ਹੋ ਗਿਆ ਫੇਰ ਬੱਦਲ। ਬਾਈ ਆਪਾਂ rarasahib ਗਏ ਸੀਗੇ, ਜਾਣੀ ਪਰਸੋਂ ਗਏ ਸੀਗੇ, ਅੱਜ ਤੀਜਾ ਦਿਨ ਆ। ਉਦਣ ਦਾ ਲਗਾਤਾਰ ਪੈਂਦੀ ਆ, ਰਾਤ ਵੀ ਨਹੀਂ ਹਟਿਆ ਨਾ ਦਿਨ ਹਟਿਆ ਬਾਈ, ਸਾਰੇ ਪਾਸੇ ਹੀ ਪੈ ਰਿਹਾ ਵਾ। rarasahib ਵੱਲੀ ਵੀ ਪੈਂਦਾ ਸੀਗਾ, ਇੱਧਰ ਵੀ ਪੈਂਦਾ ਸੀਗਾ ਮੀਂਹ। ਸਿਰਾ ਹੋਈ ਪਈ ਸੀ ਗੱਲ ਪਰ
ਚਲੋ ਯਾਰ ਇਹਨੂੰ ਚੱਕ ਦਈਏ ਹੁਣ, ਜੇ ਲਾਉਣੇ ਆ ਤਾਂ ਦੱਸੋ।
ਜਿਹੜੇ ਮਾੜੇ ਮੋਟੇ ਰਹਿ ਗਏ ਉਹ ਲਾ ਦਈਏ।
ਲਾਉਣੇ ਕਿੱਥੇ ਆ ਉਹ?
ਲੋ ਜੀ ਮਿੱਤਰੋ, ਆ ਹੁਣ ਗੋਲਕ ਤੇ ਕਹਿੰਦੇ ਚੁੰਨੀ ਜੀ ਲਾ ਦਈਏ ਹਨਾ। ਉਹ ਮੁੰਡੇ ਕਰਕੇ ਕੰਮ ਸੈੱਟ ਬੈਠੇ ਆ ਤੇ ਆਪਾਂ ਬਸ ਸਫਾਈ ਕਰਨੀ ਆ ਮਾੜੀ ਮੋਟੀ, ਬਾਕੀ ਹੋ ਚੁੱਕਿਆ ਵਾ, ਠੀਕ ਆ ਨਾ। ਆ ਹੁਣ ਅਸੀਂ ਪੱਤੇ ਲਾਏ ਸੀਗੇ, ਪੱਤੇ ਵੀ ਲਾਤੇ, ਆ ਹੁਣ ਮਾੜੇ ਮੋਟੇ ਰਹਿ ਗਏ।
ਲੈ ਬਾਈ, ਲੈ ਬਾਈ।
ਹੁਣ ਅਸੀਂ ਆ ਗਏ ਜੀ ਮੰਡੀ ਤੇ ਕਹਿੰਦੇ ਡਰਾਈਵ ਥਰੂ ਲੈ ਰਹੇ ਆ ਜੀ, ਕਹਿੰਦੇ ਸਬਜ਼ੀਆਂ ਸੁਬਜ਼ੀਆਂ ਡਰਾਈਵ ਥਰੂ ਸਾਰਾ ਕੁਛ। ਕਿਲੋ ਆਲੂ ਪਾ ਦੇ ਬਾਈ ਬਾਈ ਤੋਂ। ਇਹ ਕਿਹੜੀ ਮੰਡੀ ਆ ਕਹਿੰਦੇ, ਇਹ ਆਲੀ ਵਾਲੀ ਮੰਡੀ ਆ ਕਹਿੰਦੇ ਬਾਈ,
ਕੀ ਰੇਟ ਆ ਆਲੂ ਦਾ? ਸੌ ਦਾ?
ਡਰਾਈਵ ਥਰੂ, ਡਰਾਈਵ ਥਰੂ ਮੰਡੀ।
ਹਾਂ, ਪਾ ਦੇ ਕਿਲੋ। ਉਹ ਯਾਰ ਤੂੰ ਮੇਰੀ ਗੱਲ ਤਾਂ ਹੁਣ, ਮੋਟਰਸਾਈਕਲ ਫੜ, ਮੈਂ ਕਿਲੋ ਕੁ ਲੈ ਲਾਂ।
ਚਿੱਚੜਾ ਬਾਈ ਕਹਿੰਦੇ ਪੈਰ ਦਾ ਨਹੀਂ, ਡਰਾਈਵ ਥਰੂ ਆ ਯਾਰ, ਕਿਉਂ ਸਮਝਦਾ ਨਹੀਂ?
ਉਹ ਬਾਈ ਉਤਰਨਾ ਤਾਂ ਪੈਣਾ ਹੀ ਹੈ, ਛਾਂਟ ਕੇ ਪਾਉਣੀ ਪੈਣੀ ਆ।
ਲੈ ਦੱਸ ਹੁਣ ਮੈਕੜੀ ਥੋੜੀ ਆ ਯਾਰ, ਲਾ ਲਾ ਯਾਰ ਸਟੈਂਡ ਲਾ ਲਾ, ਕੋਈ ਵਿਚਾਲੇ ਹੀ ਲਾ ਲਾ ਤੂੰ।
ਲੈ ਤੂੰ ਇਹਨੂੰ ਚਲਾ ਇੱਕ ਪਾਸੇ ਕਰ ਲਈ ਇੱਕ। ਓਏ ਨਹੀਂ, ਇੱਧਰ ਉੱਧਰ ਕਰਨਾ ਪੈ ਜਾਂਦਾ। ਬੈਠ ਓਏ, ਚੱਲ ਇੱਥੇ ਹੀ ਬੈਠ, ਮੈਂ ਮਾਰਦਾ।
ਆਲੂ ਜਿਹੇ ਲੈ ਕੇ ਕਹਿੰਦੇ ਮੁੰਡੇ ਚੱਲੇ ਅੱਗੇ ਨੂੰ। ਡਰਾਈਵ ਥਰੂ ਬਣਿਆ ਨਹੀਂ ਕੰਮ ਇਹਦਾ, ਕਿਉਂਕਿ ਇੱਧਰ ਉੱਧਰ ਕਦੇ ਹੁੰਦਾ ਪਿਆ ਨਾ, ਤਾਂ ਕਰਕੇ ਔਖਾ ਹੋ ਗਿਆ। ਤੇ ਬਾਈ ਕੱਚੜ ਬਹੁਤ ਆ ਇੱਥੇ ਕਹਿੰਦੇ ਮੰਡੀ 'ਚ, ਮੀਂਹ ਨੇ ਬੁਰਾ ਹਾਲ ਕੀਤਾ ਹੋਇਆ। ਬਾਈ ਪੈਰ ਗੋੜੀ ਹੁਣੀ ਦੇਖ ਦੇਖ ਕੇ ਰੱਖਦੇ ਨੇ ਬਾਈ। ਉਹ ਕਹਿੰਦੇ ਸੁੱਖੀ ਹੁਣੀ ਕਹਿੰਦੇ ਭਈਆਂ ਦੇ ਵਿੱਚ ਰਲ ਗਏ ਨੇ, ਕਹਿੰਦੇ ਉਹ ਭਈਆ ਹੀ ਆ ਇਹ। ਨਹੀਂ ਨਹੀਂ ਬਾਈ, ਮੁੰਡਾ ਸੋਹਣਾ ਸੁਨੱਖਾ ਸਾਡਾ।
ਲੱਭੜ ਗਏ, ਹੋ ਗਿਆ ਕੰਮ ਬਾਈ।
ਚੱਲ ਬੈਠ।
ਐਮਬੀਡੀ ਦਾ ਆਇਆ ਹੋਇਆ ਤੂੰ। ਉਹ ਟਾਇਰ ਦਾ ਤਾਂ ਦੇਖ ਕੀ ਹਾਲ ਹੋ ਗਿਆ।
ਚੱਲ ਕੋਈ ਨਹੀਂ, ਟਾਇਰ ਨੂੰ ਕੀ ਆ।
ਚੱਲ ਓਹੋ, ਪਾਣੀ 'ਚ ਖੜਾ ਲਿਆ ਮੂਹਰੇ ਵੀ ਤੂੰ। ਇੱਥੇ ਵੀ ਕਹਿੰਦੇ ਡਰਾਈਵ ਥਰੂ ਕੰਮ ਆ।
ਚਾਲੀਆਂ ਦੇ ਦੇ ਯਾਰ।
ਪੰਜਾਹ ਰੁਪਏ ਲਾਏ ਹੈਗੇ ਲੈ। ਮੁੰਡੇ ਕਹਿੰਦੇ ਜਿੰਮ ਜਾਂਦਾ ਨਾ ਮੁੰਡਾ, ਆਹ ਮੁੰਡਾ ਜਿੰਮ ਜਾਂਦਾ ਜੀ, ਤਾਂ ਕਰਕੇ ਕਹਿੰਦੇ ਕੇਲੇ ਕੁਲੇ ਦਾ ਬਣਦੇ ਨੇ ਖਰੀਦਣੇ ਇਹਦੇ।
ਡੇਜੀ ਖਾਂਦੀ ਆ ਸਾਡੀ।
ਡੇਜੀ ਖਾਂਦੀ ਆ ਸਾਡੀ। ਮੈਂ ਤਾਂ ਬਈ ਬਲੌਗ 'ਚ ਗਲਤੀ ਦੱਸੀ ਜਾਂਦਾ ਫਿਰ। ਚੱਲ ਕੋਈ ਨਹੀਂ।
ਬੰਦਾ ਹੀ ਤੂੰ ਬੰਦਾ ਹੀ ਗਲਤ ਆ।
ਨਹੀਂ ਨਹੀਂ, ਬੰਦੇ ਗਲਤ ਨਹੀਂ ਹੈਗੇ।
ਚਾਲੀ ਦੇ ਕਰੀ ਯਾਰ।
A few moments later.
ਲੋ ਜੀ ਮਿੱਤਰੋ, ਰਾਵੀ ਚਾਵਲ ਕੀ ਕਹਿੰਦੇ, ਲੈ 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 ਦੇਖ ਲੈ ਲੈ, ਹੁਣ ਸਾਰੇ ਇਕੱਠੇ ਬੈਠੇ ਨੇ ਬਈ। ਲੈ ਓ ਬਾਈ, ਲੈ ਲੈ ਕੀ ਆ ਯਾਰ ਰਾਵੀ, ਲੈ ਲੈ, ਹਟਦੀ ਨਹੀਂ, ਹਟਦੀ ਨਹੀਂ, ਲੈ ਲੈ ਲੈ, ਚਾਵਲ ਗਈ, ਚਾਵਲ ਗਈ, ਚਾਵਲ ਗਈ ਕੁੜੀ ਸਾਡੀ। ਆਏ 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 ਪੁੱਤ, ਬਸ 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 ਸੋਹਣਿਆ, ਬਸ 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 ਪੁੱਤ, ਬਸ ਬਸ ਲੋ ਬਸ। ਨਾ
ਜੋ ਚੌਲ ਦੇਖਿਆ ਹੁੰਦੇ ਤੂੰ।
ਓ ਟੱਡੂ ਟੱਡੂ ਟੈਕੇ ਖੜ ਜਾ, ਖੜ ਬਸ ਰਾਵੀ। ਓਹੋ, ਬਸ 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 ਬਸ।
ਬਹਿ ਜਾ ਟੈਕ ਕੇ ਹੁਣ ਲੱਗ ਗਈ, ਲੱਗ ਗਈ, ਲੱਗ ਗਈ।
ਸਤਿ ਸ਼੍ਰੀ ਅਕਾਲ ਦੇ, ਸਤਿ ਸ਼੍ਰੀ ਅਕਾਲ ਕਰਦੇ ਰਾਵੀ ਸਾਰਿਆਂ ਨੂੰ, ਰਾਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰਦੇ ਕਰਦੇ। ਮੈਂ ਮਾਰੂ ਕੰਨ ਤੇ ਫਿਰ। ਸਤਿ ਸ਼੍ਰੀ ਅਕਾਲ ਕਰ ਕਿਆ, ਹੈਲੋ ਕਰ ਦੋ, ਹੈਲੋ ਕਰ ਦੋ, ਹੈਲੋ ਕਰ ਦੋ। ਲੋ ਭਾਈ, ਇਹਨੂੰ ਹਜੇ ਹੈਲੋ ਹੁਲੋ ਨਹੀਂ ਕਰਨੀ ਆਉਂਦੀ ਹਜੇ ਇਹ ਹੈਗੀ ਆ। ਲੈ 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 ਕਰਦੀ ਦੇਖ, ਹਜੇ ਮਸਤੀ ਪਈ ਆ ਬਾਈ ਇਹ, ਇਹ ਬਾਹਰੋਂ ਆਈ ਆ ਬਾਈ। ਲੋ ਵੀ ਮਿੱਤਰੋ, ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ? ਜੇ ਵਧੀਆ ਲੱਗਿਆ ਨਾ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਬਾਈ। ਅੱਗੇ ਇਹੋ ਜਿਹੀਆਂ ਵੀਡੀਓ ਤੁਹਾਨੂੰ ਅੱਗੇ ਹੋਰ ਮਿਲਦੀਆਂ ਰਹਿਣਗੀਆਂ। ਲੋ ਜੀ, ਅਪਡੇਟ ਕਰਦੇ ਹਾਂ ਆਪਾਂ ਐਂਡ ਵਲੌਗ।